ਪੰਜਾਬ 'ਚ ਭਾਰੀ ਧੁੰਦ ਕਾਰਨ ਵਾਪਰਿਆ ਵੱਡਾ ਹਾਦਸਾ। ਪਿੰਡ ਦੇ ਟੋਬੇ 'ਚ ਡਿੱਗੀ ਕਾਰ, ਮੌਕੇ ਤੇ ਤਿੰਨ ਨੌਜਵਾਨਾਂ ਨੇ ਛੱਡੇ ਸਾਹ। ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਧੁੰਦ ਆ ਜਿਹੜੀ ਲਗਾਤਾਰ ਦਿਨ ਬਾ ਦਿਨ ਪੀਕ ਤੇ ਹੁੰਦੀ ਜਾ ਰਹੀ ਹੈ। ਧੁੰਦ ਕਰਕੇ ਪੰਜਾਬ 'ਚ ਲਗਾਤਾਰ ਜਿਹੜੇ ਹਾਦਸੇ ਆ ਉਹ ਵਾਪਰ ਰਹੇ ਨੇ। ਬੀਤੀ ਰਾਤ ਨਾਭਾ ਤੋਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕੋ ਹੀ ਪਰਿਵਾਰ ਦੇ ਤਿੰਨ ਨੌਜਵਾਨਾਂ ਦੀ ਜਿਹੜੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਾਣਕਾਰੀ ਮੁਤਾਬਕ ਜੈਨ ਕਾਰ ਵਿੱਚ ਸਵਾਰ ਹੋ ਕੇ ਤਿੰਨੋਂ ਨੌਜਵਾਨ ਘਰ ਵਾਪਸ ਆ ਰਹੇ ਸਨ ਤੇ ਤਿੰਨੋਂ ਵਿੱਚੋਂ ਇੱਕ ਨੌਜਵਾਨ ਗੱਡੀ ਵਿੱਚੋਂ ਉਤਰ ਕੇ ਮੋਬਾਈਲ ਦੀ ਟਾਰਚ ਨਾਲ ਲਾਈਟ ਮਾਰ ਰਿਹਾ ਸੀ, ਕਿਉਂਕਿ ਧੁੰਦ ਕਰਕੇ ਉਹਨਾਂ ਨੂੰ ਸਾਹਮਣੇ ਤੋਂ ਕੁਝ ਵੀ ਨਜ਼ਰ ਨਹੀਂ ਸੀ ਆ ਰਿਹਾ ਤੇ ਇੰਨੇ ਵਿੱਚ ਹੀ ਉਹਨਾਂ ਦੀ ਕਾਰ ਆ ਜਿਹੜੀ ਪਿੰਡ ਦੇ ਟੋਬੇ ਵਿੱਚ ਜਾ ਡੁੱਬਦੀ ਹੈ ਤੇ ਜਿਸ ਕਰਕੇ ਤਿੰਨ ਨੌਜਵਾਨਾਂ ਦੀ ਜਿਹੜੀ ਮੌਕੇ ਤੇ ਮੌਤ ਹੋ ਜਾਂਦੀ ਹੈ। ਮਾਪਿਆਂ ਦੇ ਪੁੱਤ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ। ਘਟਨਾ ਬੀਤੀ ਰਾਤ ਲਗਭਗ ਸਾਢੇ ਅੱਠ ਵਜੇ ਵਾਪਰੀ, ਜਦੋਂ ਕਾਰ ਵਿੱਚ ਸਵਾਰ ਹੋ ਕੇ ਚਾਰ ਨੌਜਵਾਨ ਘਰ ਆ ਰਹੇ ਸੀ। ਰਸਤੇ ਵਿੱਚ ਹੀ ਉਹਨਾਂ ਨਾਲ ਜਿਹੜਾ ਹਾਦਸਾ ਉਹ ਵਾਪਰ ਜਾਂਦਾ ਹੈ। ਕਾਰ ਟੋਬੇ ਵਿੱਚ ਡੁੱਬਣ ਨਾਲ ਮੌਕੇ ਤੇ ਜਿਹੜਾ ਚੀਕ ਚਿਹਾੜਾ ਮੱਚ ਜਾਂਦਾ ਹੈ ਤੇ ਜਿੰਨੀ ਦੇਰ ਵਿੱਚ ਲੋਕ ਉਹਨਾਂ ਨੂੰ ਚਾਰ ਨੌਜਵਾਨਾਂ ਦੀ ਮਦਦ ਕਰਨ ਲਈ ਪਹੁੰਚਦੇ ਹਨ, ਓਨੀ ਦੇਰ 'ਚ ਤਿੰਨ ਨੌਜਵਾਨਾਂ ਦੀ ਜਿਹੜੀ ਮੌਤ ਹੋ ਚੁੱਕੀ ਹੁੰਦੀ ਹੈ ਤੇ ਇੱਕ ਨੌਜਵਾਨ ਨੂੰ ਬਚਾ ਲਿਆ ਜਾਂਦਾ ਹੈ। ਮ੍ਰਿਤਕਾਂ ਵਿੱਚੋਂ ਇੱਕ ਦੀ ਪਹਿਚਾਣ ਕਮਲਪ੍ਰੀਤ, ਜਿਸ ਦੀ ਉਮਰ ਅਠਾਰਾਂ ਸਾਲ ਸੀ ਤੇ ਉਹ ਬਾਰ੍ਹਵੀਂ ਕਲਾਸ ਦਾ ਵਿਦਿਆਰਥੀ ਸੀ। ਦੂਜਾ ਨੌਜਵਾਨ ਜਿਹੜਾ ਹਰਦੀਪ ਸਿੰਘ ਤੇ ਉਸ ਦੀ ਉਮਰ ਤੀਹ ਸਾਲ ਦੱਸੀ ਜਾ ਰਹੀ ਹੈ, ਜੋ ਕਿ ਨੇਵੀ ਵਿੱਚ ਸੀ ਤੇ ਤੀਜੇ ਨੌਜਵਾਨ ਦੀ ਪਛਾਣ ਇੰਦਰਜੋਤ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ ਤੇਈ ਸਾਲ ਦੇ ਕਰੀਬ ਸੀ। ਦੁਨੀਆ ਵਿੱਚ ਉਹ ਤਿੰਨੇ ਨੌਜਵਾਨ ਨਹੀਂ ਰਹੇ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ ਤੇ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ ਹੈ। ਪੂਰੇ ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਹੈ ਤੇ ਇੱਕੋ ਸਮੇਂ ਤਿੰਨ ਨੌਜਵਾਨਾਂ ਦੀ ਮੌਤ ਹੋ ਜਾਣ ਨਾਲ ਪਿੰਡ ਵਾਸੀ ਗਮਗੀਨ ਹਨ। ਤਾਂ ਇਹ ਸੀ ਇੱਕ ਵੱਡੀ ਮੰਦਭਾਗੀ ਖਬਰ ਜੋ ਕਿ ਪੰਜਾਬ ਦੇ ਵਿੱਚ ਭਿਆਨਕ ਧੁੰਦ ਦੇ ਕਾਰਨ ਵਾਪਰੀ ਆ ਤੇ ਲਗਾਤਾਰ ਜਿਹੜੇ ਹਾਦਸੇ ਆ ਉਹ ਦੇਖਣ ਨੂੰ ਮਿਲ ਰਹੇ ਨੇ। ਪੰਜਾਬ ਦੇ ਵਿੱਚ ਜਿਹੜਾ ਠੰਡ ਤੇ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ ਤੇ ਅਨੇਕਾਂ ਹੀ ਜਿਹੜੇ ਹਾਦਸੇ ਆ ਇਸ ਧੁੰਦ ਦੇ ਕਾਰਨ ਜਿਹੜੇ ਵਾਪਰਦੇ ਆ ਤੇ ਅਨੇਕਾਂ ਹੀ ਜਿਹੜੇ ਮਾਪਿਆਂ ਦੇ ਇਕਲੌਤੇ ਪੁੱਤ ਆ ਇਸ ਧੁੰਦ ਦੇ ਕਾਰਨ ਜੋ ਹਮੇਸ਼ਾ ਲਈ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਨੇ। ਇਸ ਭਿਆਨਕ ਧੁੰਦ ਦੇ ਕਾਰਨ ਕਈ ਅੱਗੇ ਹੋਰ ਵੀ ਹਾਦਸੇ ਆ ਜਿਹੜੇ ਵਾਪਰੇ ਸਨ, ਪਿਛਲੇ ਸੀਜ਼ਨ ਦੇ ਵਿੱਚ ਵੀ ਜਿਹੜੇ ਹਾਦਸੇ ਵਾਪਰੇ ਹਨ ਤੇ ਇਸ ਸਾਲ ਵੀ ਜਿਹੜੇ ਲਗਾਤਾਰ ਧੁੰਦ ਦੇ ਕਾਰਨ ਹਾਦਸੇ ਵਾਪਰ ਰਹੇ ਨੇ। ਤਾਂ ਹੋਰ ਤਾਜ਼ੀਆਂ ਵੱਡੀਆਂ ਅਪਡੇਟਸ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।